ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਕੀਤਾ ਕੁਦਰਤ ਹਮਾਰੇ, ਚੌਕੀ ਚੌਕੀ ਹਮਾਰੇ ਰਾਮ।
ਤੇ ਜਿਉਂਦੇ ਜੀ ਮਾਂ ਆਪਣੇ ਪੁੱਤ ਬਸੰਤ ਸਿੰਘ ਨੂੰ ਮਿਲਣ ਲਈ ਤਰਸਦੀ ਰਹੀ, ਪਰ ਕਾਨੂੰਨ ਨੇ ਦੋਵਾਂ ਨੂੰ ਮਿਲਣ ਹੀ ਨਾ ਦਿੱਤਾ। ਆਖਿਰਕਾਰ ਪੁੱਤ ਦੇ ਵਿਛੋੜੇ ਨੇ ਮਾਂ ਦੀ ਜ਼ਿੰਦਗੀ ਖੋਹ ਲਈ ਅਤੇ ਹੁਣ ਮਾਂ ਦੇ ਇਸ ਜਹਾਨ ਤੋਂ ਤੁਰ ਜਾਣ ਤੋਂ ਬਾਅਦ ਪੁੱਤ ਨੂੰ ਆਖਿਰਕਾਰ ਪੈਰੋਲ ਦਿੱਤੀ ਗਈ ਹੈ। ਪੁੱਤ ਮਾਂ ਦੀਆਂ ਅੰਤਿਮ ਰਸਮਾਂ ਨਿਭਾਉਣ ਪਹੁੰਚਿਆ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਭਾਈ ਬਸੰਤ ਸਿੰਘ ਜੀ ਦੌਲਤਪੁਰਾ, ਜੋ ਡਿਬਰੂਗੜ੍ਹ ਜੇਲ੍ਹ ਚੋਂ ਉਹਨਾਂ ਦੀ ਮਾਤਾ ਜੀ ਚੜ੍ਹਾਈ ਕਰ ਗਏ, ਉਹਨਾਂ ਨੂੰ ਪੁਲਿਸ ਫੋਰਸ ਉਹਨਾਂ ਦੇ ਘਰ ਮਾਤਾ ਜੀ ਦੇ ਸੰਸਕਾਰ ਲਈ ਲੈ ਕੇ ਆਈ ਹੈ। ਵੱਡੀ ਗਿਣਤੀ ਵਿੱਚ ਫੋਰਸ ਉਹਨਾਂ ਦੇ ਨਾਲ। ਉਹ ਵਿੱਚ ਹੈ। ਵਾਹਿਗੁਰੂ ਵਾਹਿਗੁਰੂ।
ਆਪਣੇ ਨਗਰ ਦੇ ਵਿੱਚ ਪਹੁੰਚੇ ਨੇ। ਬੀਤੇ ਦਿਨੀ ਉਹਨਾਂ ਦੇ ਮਾਤਾ ਜੀ
ਖੱਟੀ ਦਸਤਾਰ ਵਾਲੇ, ਕੇਸਰੀ ਦਸਤਾਰ ਵਾਲੇ ਭਾਈ ਬਸੰਤ ਸਿੰਘ ਜੀ ਉਹਨਾਂ ਨੂੰ ਲੈ ਕੇ ਆਏ ਨੇ।
ਆਪਣੇ ਨਗਰ ਦੇ ਵਿੱਚ ਪਹੁੰਚੇ ਨੇ। ਸਾਹਮਣੇ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਭਾਈ ਬਸੰਤ ਸਿੰਘ ਖਾਲਸਾ ਨੇ।
ਵੱਡੀ ਗਿਣਤੀ ਸੰਗਤ ਆਈ ਹੋਈ ਹੈ ਬਹੁਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂ।
ਤੇ ਪਿਛਲੇ ਕਰੀਬ 1.5 ਸਾਲ ਤੋਂ ਡਿਬਰੂਗੜ੍ਹ ਜੇਲ੍ਹ 'ਚ ਬੰਦ ਬਸੰਤ ਸਿੰਘ ਨੂੰ ਆਖਿਰਕਾਰ ਪੈਰੋਲ ਮਿਲ ਗਈ। ਮਾਂ ਨੂੰ ਮਿਲਣ ਪਹੁੰਚਿਆ, ਪਰ ਮਾਂ ਇਸ ਦੁਨੀਆ ਨੂੰ ਅਲਵਿਦਾ ਆਖ ਚੁੱਕੀ ਸੀ। ਕਰੀਬ 3 ਦਿਨ ਪਹਿਲਾਂ ਬਸੰਤ ਸਿੰਘ ਦੀ ਮਾਤਾ ਕੁਲਵੰਤ ਕੌਰ ਦਾ ਦੇਹਾਂਤ ਹੋ ਗਿਆ ਸੀ। ਮਾਂ ਦੀ ਆਖਰੀ ਇੱਛਾ ਸੀ ਕਿ ਉਹ ਮਰਨ ਤੋਂ ਪਹਿਲਾਂ ਆਪਣੇ ਪੁੱਤਰ ਨੂੰ ਮਿਲ ਸਕਦੀ, ਪਰ ਅਜਿਹਾ ਨਾ ਹੋ ਸਕਿਆ ਕਿਉਂਕਿ ਕਾਨੂੰਨ ਨੇ ਬਸੰਤ ਸਿੰਘ ਨੂੰ ਪਹਿਲਾਂ ਪੈਰੋਲ ਜਾਂ ਫਿਰ ਜ਼ਮਾਨਤ ਦਿੱਤੀ ਹੀ ਨਹੀਂ ਅਤੇ ਹੁਣ ਜਦੋਂ ਤੱਕ ਬਸੰਤ ਸਿੰਘ ਨੂੰ ਪੈਰੋਲ ਮਿਲਦੀ, ਉਦੋਂ ਤੱਕ ਉਸ ਦੀ ਮਾਂ ਇਸ ਜਹਾਨ ਨੂੰ ਅਲਵਿਦਾ ਕਹਿ ਚੁੱਕੀ ਸੀ। ਜਿਸ ਤੋਂ ਬਾਅਦ ਅੱਜ ਮੋਗਾ ਦੇ ਪਿੰਡ ਦੌਲਤਪੁਰਾ 'ਚ ਬਸੰਤ ਸਿੰਘ ਦੀ ਮਾਤਾ ਦਾ ਅੰਤਿਮ ਸੰਸਕਾਰ ਕੀਤਾ ਗਿਆ। ਬਸੰਤ ਸਿੰਘ ਨੂੰ ਪੂਰੇ ਸਖਤ ਸੁਰੱਖਿਆ ਪ੍ਰਬੰਧਾਂ ਹੇਠ ਅੰਤਿਮ ਸੰਸਕਾਰ ਲਈ ਲਿਆਂਦਾ ਗਿਆ। ਪੰਜਾਬ ਪੁਲਿਸ ਵੱਲੋਂ ਇਸ ਮੌਕੇ ਸੁਰੱਖਿਆ ਦੇ ਕਰੜੇ ਪ੍ਰਬੰਧ ਕੀਤੇ ਗਏ।
ਵਾਹਿਗੁਰੂ ਜੀ ਕਾ ਵਾਹਿਗੁਰੂ ਜੀ। ਭਾਈ ਬਸੰਤ ਸਿੰਘ ਜਿਹੜਾ ਦੌਲਤਪੁਰਾ ਡਿਬਰੂਗੜ੍ਹ ਜੇਲ੍ਹ ਚੋਂ ਆਏ ਨੇ, ਉਹਨਾਂ ਦੀ ਮਾਤਾ ਜੀ ਦਾ ਸੰਸਕਾਰ ਹੈ। ਨੇੜਿਓਂ ਸਾਨੂੰ ਤੁਸੀਂ ਉਹਨਾਂ ਦੀ ਤਸਵੀਰ ਦੇਖੀ ਆ, ਬਹੁਤ ਹਾਰੇ ਹੋਏ ਨੇ, ਜਿਹੜੀ ਸਿਹਤ ਉਹਨਾਂ ਦੀ ਬਹੁਤ ਕਮਜ਼ੋਰ ਹੈ। ਪਰ ਸਾਧ ਸੰਗਤ ਜੀ, ਪਤਾ ਲੱਗਿਆ ਇੱਥੇ ਨਗਰ ਨਿਵਾਸੀਆਂ ਦੇ ਦੱਸਣ ਮੁਤਾਬਕ ਬੜਾ ਮਰਦ ਬੰਦਾ, ਦਲੇਰ, ਬਹੁਤ ਦਲੇਰ ਬੰਦਾ, ਮਰਦ ਹੈ। ਦੁਬਈ ਵੀ ਜਾ ਕੇ ਆਇਆ ਪਹਿਲਾਂ ਉਹ, ਤੇ ਫਿਰ ਪੁਲਿਸ 'ਚ ਵੀ ਭਰਤੀ ਹੋ ਗਿਆ ਸੀ, ਪਰ ਉਹਨੇ ਛੱਡਤੀ, ਕਹਿੰਦਾ ਇਹ ਨੌਕਰੀ ਨਹੀਂ ਮੈਂ ਕਰਨੀ। ਗਰੀਬ ਘਰ ਦਾ ਮੁੰਡਾ ਹੈ, ਮਜ਼੍ਹਬੀ ਸਿੱਖਾਂ ਦਾ, ਪਰ ਬੜਾ ਦਲੇਰ ਹੈ। ਪਿੰਡ 'ਚ ਉਹਦੀ ਚਰਚਾ ਪੂਰੀ, ਪਿੰਡ 'ਚ ਕੋਈ ਧਾਰਮਿਕ ਕੰਮ ਕਰਨੇ, ਜੋਗੇਵਾਲ ਜਿਹੜੀ ਇੱਥੇ ਨੇੜੇ ਜੋਗੇਵਾਲ ਟਕਸਾਲਾ ਬਾਬਾ ਬਲਦੇਵ ਸਿੰਘ ਜੋਗੇ, ਉਹਨਾਂ ਦੇ ਲਵੇ ਉਹਨਾਂ ਨੇ ਗੁਰਮਤਿ ਸਿੱਖਿਆ ਲੈਤੀ, ਉੱਥੇ ਜਾਂਦੇ ਤੇ ਬਹੁਤ ਨੇੜੇ ਤੇ। ਸਾਧ ਸੰਗਤ ਜੀ, ਇਹ ਜੇ ਮਰਦ ਬੰਦਿਆਂ ਦੇ ਇਸ ਤਰ੍ਹਾਂ ਲੋਕੀ ਦੇਖੋ, ਇੱਕ ਗਰੀਬ ਘਰ ਦਾ ਮੁੰਡਾ ਅੱਜ ਸ਼ਮਸ਼ਾਨ ਘਾਟ 'ਚ ਦੇਖਣ ਲਈ ਉਹਨਾਂ ਨੂੰ ਅੱਜ ਲੋਕਾਂ ਦਾ ਤਾਂਤਾ ਲੱਗਿਆ ਹੋਇਆ ਵੱਡੀ ਗਿਣਤੀ 'ਚ। ਇਹ ਮਰਦ ਲੋਕਾਂ ਦੀ ਇਸ ਤਰ੍ਹਾਂ ਹੁੰਦੀ ਹੈ ਵੀ ਅੱਜ ਉਹ ਡਿਬਰੂਗੜ੍ਹ 'ਚੋਂ ਹਜੇ ਵੀ ਲੋਕੀ ਆ ਰਹੇ ਨੇ, ਬੜੀ ਦੂਰ ਤੇ ਗੱਡੀ 'ਚ ਲਿਆਏ, ਤੁਰ ਕੇ ਆ ਰਹੀ ਹੈ ਸੰਗਤ। ਸਾਧ ਸੰਗਤ ਜੀ, ਬਹੁਤ ਹੀ ਮਰਦ ਦਲੇਰ ਬੰਦਾ ਜਿਹੜਾ ਲੋਕਾਂ ਦੇ ਦੱਸਣ ਮੁਤਾਬਕ।
ਉਧਰ ਨਮ ਅੱਖਾਂ ਨਾਲ ਬਸੰਤ ਸਿੰਘ ਨੇ ਆਪਣੀ ਮਾਤਾ ਨੂੰ ਅੰਤਿਮ ਵਿਦਾਈ ਦਿੱਤੀ, ਇੱਕ ਪੁੱਤ ਵਾਂਗ ਹਰ ਇੱਕ ਰਸਮ ਨਿਭਾਈ। ਪਰ ਸ਼ਾਇਦ ਬਸੰਤ ਸਿੰਘ ਵੀ ਇਹ ਜਾਣਦਾ ਸੀ ਕਿ ਇਹ ਰਸਮਾਂ, ਇਹ ਰਿਵਾਜ ਦੁਨੀਆਚਾਰੀ ਨੇ, ਕਿਉਂਕਿ ਉਸ ਦੀ ਮਾਤਾ ਉਸ ਨੂੰ ਮਿਲਣ ਦੀ ਇੱਛਾ ਰੱਖਦਿਆਂ ਇਸ ਜਹਾਨ ਨੂੰ ਛੱਡ ਗਈ। ਪਰ ਇਹ ਮਲਾਲ ਦਿਲ ਵਿੱਚ ਲਈ ਬਸੰਤ ਸਿੰਘ ਨੇ ਆਖਿਰਕਾਰ ਆਪਣੀ ਮਾਤਾ ਨੂੰ ਅੰਤਿਮ ਅਗਨੀ ਦਿੱਤੀ।
ਖਾਲਸਾ ਜੀ, ਖੁੱਲ੍ਹੇ ਖੁੱਲ੍ਹੇ ਹੋ ਜਾਈਏ ਥੋੜਾ ਥੋੜਾ।
ਆਓ ਦਿੰਦੇ ਦਿੰਦੇ ਬਾਬਾ ਜੀ।
ਖੋਲੀਏ ਪੈਰਾ ਹੁਣ।
ਹਾਂਜੀ ਹਾਂਜੀ, ਬਸ ਕੋਈ ਨਹੀਂ।
ਕਹੇ ਟੱਕਰ ਬਿਆਨ ਚੱਕ ਲਿਓ।
ਆਹ ਫੜਾਉਣੇ ਫੜਾਉਣੇ
ਇੱਕ ਦੇ ਇੱਕ ਹੋਰ ਦੇ ਗਰਮੀ ਇੱਧਰ ਵੀ ਦੇ ਇੱਕ ਹੀ ਫੜਾ ਦੇ।
ਆ ਸੁਖਮੰਦਰ ਫੜ।
ਇਧਰ ਆ ਜਾਓ ਸਿਰ ਵਾਲੇ ਪਾਸੇ ਖਾਲਸਾ ਜੀ।
ਇਕੱਠਾ ਕਰਕੇ ਰੱਖ।
ਵਾਹਿਗੁਰੂ, ਇਧਰ ਆ ਜਾਓ, ਸਿਰ ਵਾਲੇ ਪਾਸੇ ਲੈ ਆਓ।
ਇੱਧਰ ਲੈ ਆਓ ਜੀ।
ਜਗ੍ਹਾ ਖੋਲੋ, ਜਗ੍ਹਾ।
ਇੱਧਰ ਨੂੰ ਹਟੇ ਬਾਬਾ ਜੀ ਮਾੜਾ, ਇੱਧਰ ਨੂੰ ਹੋ ਜਾਣ ਦਿਓ, ਇੱਧਰ ਨੂੰ ਹੋ ਜਾਣ।
ਖੋਲੋ ਜਗ੍ਹਾ, ਜਗ੍ਹਾ, ਜਗ੍ਹਾ ਖੋਲੋ ਹੁਣ।
ਥੋੜਾ ਜਗ੍ਹਾ ਛੱਡ ਦਿਓ।
ਖੋਲੋ ਪੈਰਾ ਭਾਈ, ਖੋਲੋ ਥੋੜਾ। ਪਿੱਛੇ ਹੋ ਜਾਓ, ਪਿੱਛੇ ਹੋ ਜਾਓ, ਪਿੱਛੇ ਹੋ ਜਾਓ, ਪਿੱਛੇ ਹੋ ਜਾਓ, ਪਿੱਛੇ, ਪਿੱਛੇ ਹੋ ਜਾਓ ਭਾਜੀ, ਪਿੱਛੇ ਹੋ ਜਾਓ, ਪਿੱਛੇ ਹੋ ਜਾਓ, ਆ ਜਾਓ, ਆ ਜਾਓ।
ਪਿੱਛੇ ਆ ਜਾਓ ਜੀ, ਪਿੱਛੇ ਆ ਕੇ ਕਰ ਲੈਣਾ।
ਵਾਹਿਗੁਰੂ ਸਤਿਨਾਮ ਵਾਹਿਗੁਰੂ।
ਬਾਕੀਆਂ ਨੂੰ ਕਰ ਲਓ ਪਾਸੇ।
ਹਾਂਜੀ।
ਮਾੜਾ ਜਿਹਾ ਸਾਈਡ ਤੇ ਹੋ ਜਾਓ, ਇੱਧਰੋਂ ਵੀ ਹਵਾ ਸਾਈਡ ਛੱਡੋ, ਸਾਈਡ ਇੱਧਰੋਂ ਪਾਸੇ ਹੋ ਜਾਓ ਮਾੜਾ ਜਿਹਾ।
ਹੈਂ? ਕੋਈ ਨਹੀਂ, ਕੋਈ ਨਹੀਂ, ਅਜੇ ਨਹੀਂ, ਅਜੇ ਅੱਧੀ ਚਿੱਠਾ ਹੋ ਲੈਣ ਦੋ ਫੇਰ।
ਮਾੜਾ ਜਿਹਾ ਸਾਈਡ ਤੇ ਹੋਵੇ ਤਾਂ ਫੇਰ ਹੀ ਹਵਾ ਪੈਣੀ।
ਇੱਧਰ ਪਰਾਂ ਹੋ।
ਹਾਂ, ਮਾੜਾ ਜਿਹਾ ਸਾਈਡ ਤੇ ਇੱਧਰ
ਹਵਾ ਛੱਡੋ ਤੁਸੀਂ, ਹਵਾ ਨਾ ਜਾਓ।
ਫੇਰ ਹੀ ਹਵਾ ਪਊਗੀ।
ਜੀ।
ਫੜ ਦੋ ਜੀ।
ਹਵਾ ਛੱਡ ਦਿਓ। ਓਏ ਇਹਦੀ ਵੱਜੀ ਜਾਣੀ ਆ ਬਾਈ।
ਉਹ ਬਾਬਾ ਜੀ ਹੋ ਜਾਣਾ ਖਾਲਸਾ ਜੀ, ਨਾ ਕਰੋ ਹੁਣ, ਉਹ ਰਹਿਣ ਦੋ, ਰਹਿਣ ਦੋ ਵਾਹਿਗੁਰੂ। ਉਹ ਕੋਈ ਨਹੀਂ, ਮਹਾਰਾਜ ਸੱਚੇ ਪਾਤਸ਼ਾਹ।
ਝੰਡਾ ਲੱਗ ਗਿਆ, ਹੁਣ ਅੱਗ ਫੜੀ ਗਈ ਆ। ਫਿਰ ਕਰ ਲਿਓ, ਪਹਿਲਾਂ ਸਭ ਪੜ੍ਹ ਲਈਏ। ਬਜ਼ੁਰਗੋ, ਇੱਧਰ ਆ ਜਾਓ। ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਕੀਤਾ ਸੁੰਦਰ ਕੁਮਾਰੇ ਚੌਕੀ ਚੌਕੀ ਮਾਰੇ ਰਾਮ ਨਾਮ ਲਾਗਾ ਜਮ ਲਜਾਈ ਕਰ ਧਾਗਾ।
ਤਾਂ ਦੱਸ ਦਈਏ ਕਿ ਬਸੰਤ ਸਿੰਘ ਪਿਛਲੇ ਕਰੀਬ 1.5 ਸਾਲ ਤੋਂ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਡਿਬਰੂਗੜ੍ਹ ਜੇਲ੍ਹ 'ਚ ਬੰਦ ਹੈ। ਪਿਛਲੇ ਦਿਨੀ ਉਹਨਾਂ ਦੇ ਮਾਤਾ ਇਸ ਦੁਨੀਆ ਨੂੰ ਅਲਵਿਦਾ ਆਖ ਗਏ ਸੀ, ਜਿਸ ਤੋਂ ਬਾਅਦ ਪਿੰਡ ਵਾਸੀਆਂ ਅਤੇ ਪਰਿਵਾਰਕ ਮੈਂਬਰਾਂ ਨੇ ਸਰਕਾਰ ਨੂੰ ਅਪੀਲ ਕੀਤੀ ਸੀ ਕਿ ਬਸੰਤ ਸਿੰਘ ਨੂੰ ਆਪਣੇ ਮਾਤਾ ਦੀਆਂ ਅੰਤਿਮ ਰਸਮਾਂ ਨਿਭਾਉਣ ਦੇ ਲਈ ਕੁਝ ਸਮੇਂ ਦੀ ਪੈਰੋਲ ਦਿੱਤੀ ਜਾਵੇ, ਜਿਸ ਤੋਂ ਬਾਅਦ ਸਰਕਾਰ ਨੇ ਪਰਿਵਾਰ ਦੀ ਅਰਜ਼ੀ ਨੂੰ ਮਨਜ਼ੂਰ ਕਰਦਿਆਂ ਹੁਣ ਬਸੰਤ ਸਿੰਘ ਨੂੰ ਪੈਰੋਲ ਦਿੱਤੀ ਹੈ। Bureau report, Central Punjab TV.